ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇਸ ਚੈਨਲ ਦੇ ਰਾਹੀਂ ਅਸੀਂ ਅੱਜ ਜੋ ਸਾਰੇ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਨੂੰ ਅੱਜ ਮੰਗ ਪੱਤਰ ਦਿੱਤੇ ਆ ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਵੱਲੋਂ। ਸੋ ਜਿਹੜਾ ਪ੍ਰਸ਼ਾਸਨ ਆ, ਉਹ ਕੁੰਭਕਰਨੀ ਨੀਂਦ ਸੁੱਤਾ ਪਿਆ, ਨਾ ਤਾਂ ਕੋਈ ਜਗਾੜੂ ਵਹੀਕਲ ਬੰਦ ਕਰ ਰਿਹਾ। ਸੋ ਇਸ ਕਰਕੇ ਪਿਕਅਪ ਛੋਟਾ ਹਾਥੀਆਂ ਨੂੰ ਬੜੀ ਮਾਰ ਪੈ ਰਹੀ ਹੈ, ਜੋ ਉਹਨਾਂ ਦੀਆਂ ਕਿਸ਼ਤਾਂ ਨਹੀਂ ਭਰ ਰਹੀਆਂ, ਬੈਂਕ ਗੱਡੀਆਂ ਲਿਜਾ ਰਿਹਾ। ਸੋ ਇਸੇ ਕਰਕੇ ਸਾਰੇ ਪੰਜਾਬ ਨੇ ਐਲਾਨ ਕੀਤਾ ਸੀ ਭਗਤ ਸਿੰਘ ਮਿੰਨੀ ਟਰਾਂਸਪੋਰਟ ਨੇ ਵੀ ਆਉਣ ਵਾਲੀ ਛੱਬੀ ਤਰੀਕ ਨੂੰ, ਦਿਨ ਮੰਗਲਵਾਰ ਨੂੰ ਧਰਨਾ ਲਾ ਕੇ ਸੋ ਸਾਰੀਆਂ ਗੱਡੀਆਂ ਡੀਸੀ ਦਫ਼ਤਰ ਨੂੰ ਸੌਂਪੀਆਂ ਜਾਣਗੀਆਂ। ਧੰਨਵਾਦ।
ਅੱਜ ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਪੰਜਾਬ ਦੀਆਂ ਪੰਜਾਬ ਦੀਆਂ ਸਾਰੀਆਂ ਬ੍ਰਾਂਚਾਂ ਨੇ ਆਪਣੇ ਆਪਣੇ ਡੀਸੀ ਸਾਹਿਬਾਨਾਂ ਨੂੰ ਜਿਹੜਾ ਮੈਮੋਰੰਡਮ ਦਿੱਤਾ ਹੈ ਕਿ ਆਉਣ ਵਾਲੀ ਛੱਬੀ ਤਰੀਕ ਦਿਨ ਮੰਗਲਵਾਰ ਨੂੰ ਅਸੀਂ ਆਪਣੀਆਂ ਸਾਰੀਆਂ ਗੱਡੀਆਂ ਜਿਹੜੀਆਂ ਉਹ ਡੀਸੀ ਹੈੱਡਕੁਆਟਰਾਂ ਦੇ ਖਿਲਾਰ ਕੇ ਜਿਹੜੀਆਂ ਆਪਣੀਆਂ ਚਾਬੀਆਂ ਨੇ ਉਹ ਡੀਸੀ ਸਾਹਿਬਾਨਾਂ ਨੂੰ ਸੌਂਪ ਦੇਵਾਂਗੇ, ਕਿਉਂਕਿ ਨਾ ਤਾਂ ਇਹ ਕੋਈ ਜਗਾੜੂ ਰੇਹੜੀਆਂ ਬੰਦ ਕਰ ਰਹੇ ਨੇ, ਨਾ ਹੀ ਇਹ ਕੋਈ ਟੈਕਸ ਪ੍ਰਣਾਲੀਆਂ ਜਿਹੜੀਆਂ ਉਹ ਪੁਰਾਣੀਆਂ ਬਹਾਲ ਕਰ ਰਹੇ ਨੇ। ਆਉਣ ਵਾਲੀ ਛੱਬੀ ਤਰੀਕ ਦਿਨ ਮੰਗਲਵਾਰ ਨੂੰ ਮੇਰੀ ਸਾਡੀ ਬੇਨਤੀ ਹੈ ਕਿ ਪੰਜਾਬ ਦੇ ਸਮੂਹ ਆਪਰੇਟਰ ਵੱਧ ਚੜ੍ਹ ਕੇ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਡੀਸੀ ਦਫ਼ਤਰਾਂ ਦੇ ਵਿੱਚ ਪਹੁੰਚਣ ਤੇ ਉੱਥੇ ਜਿਹੜੀਆਂ ਆਪਣੀਆਂ ਚਾਬੀਆਂ ਨੇ ਉਹ ਡੀਸੀ ਸਾਹਿਬਾਨਾਂ ਨੂੰ ਸੌਂਪਣ, ਆਪੀ ਉਹ ਕਿਸ਼ਤਾਂ ਭਰਨ, ਆਪੀ ਉਹ ਚਲਾਉਣ। ਵਾਹਿਗੁਰੂ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਉਣ ਵਾਲੀ ਛੱਬੀ ਤਰੀਕ ਨੂੰ ਆਪਣੀਆਂ ਚਾਬੀਆਂ ਜੋ ਡੀਸੀ ਸਾਹਿਬ ਨੂੰ ਫੜਾ ਕੇ ਆਉਣੀਆਂ ਨੇ। ਸਾਰੇ ਪੰਜਾਬ ਜੋ ਸ਼ਹੀਦ ਭਗਤ ਸਿੰਘ ਆਲ ਪੰਜਾਬ ਯੂਨੀਅਨ ਵੱਲੋਂ ਇਹ ਮਤਾ ਪਾਇਆ ਗਿਆ ਹੈ। ਆਉਣ ਵਾਲੀ ਛੱਬੀ ਤਰੀਕ ਨੂੰ, ਦਿਨ ਮੰਗਲਵਾਰ ਨੂੰ ਸਾਰੀ ਗੱਡੀਆਂ ਦੀਆਂ ਚਾਬੀਆਂ ਡੀਸੀ ਸਾਹਿਬ ਨੂੰ ਸੌਂਪ ਕੇ ਆਵਾਂਗੇ। ਉਹਨਾਂ ਨੂੰ ਕਹਿ ਕੇ ਆਵਾਂਗੇ ਵੀ ਆਹ ਗੱਡੀਆਂ ਤੁਹਾਡੇ ਬਾਹਰ ਮੂਹਰੇ ਖੜੀਆਂ ਨੇ, ਇਹਨਾਂ ਟੈਕਸ ਹੈਗਾ ਉਹ ਵੀ ਤੁਸੀਂ ਭਰੋ, ਇਹਨਾਂ ਕਿਸ਼ਤਾਂ ਵੀ ਤੁਸੀਂ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।